ਔਰ ਕਿਹੜਾ ਆਪਣੇ ਪਰਿਵਾਰ ਵਾਸਤੇ ਲੜਿਆ? ਜਿਹੜਾ ਤੁਹਾਡੇ ਵਾਸਤੇ ਲੜਨ ਮਰਨ ਵਾਸਤੇ ਤਿਆਰ ਆ, ਉਹਦਾ ਸਾਥ ਦਿਓ। ਔਰ ਮੈਂ ਇਹ ਬੇਨਤੀ ਕਰੂੰਗਾ ਪਿੰਡਾਂ ਦੇ ਵਿੱਚ ਕਿ ਜਿੰਨੇ ਵੀ ਲੋਕ ਘਰਾਂ 'ਚ ਸੁੱਤੇ ਪਏ ਨੇ, ਆਹ ਜਿਹੜੇ ਸਾਡੇ ਵੀਰ ਨੇ, ਆਪਾਂ ਉਹ ਬਾਂਗਾਂ ਦਈਏ ਇਹਨਾਂ ਨੂੰ, ਇਹ ਸੁੱਤੇ ਲੋਕ ਵੀ ਜਾਗ ਜਾਣ। ਜਿਹੜੇ ਕਹਿੰਦੇ ਗੁਆਂਢੀ ਦਾ ਨੁਕਸਾਨ ਹੋਊ ਉਦੋਂ ਮੈਂ ਵੀ ਵੇਖ ਲੂੰਗਾ, ਜਦੋਂ ਗੁਆਂਢੀ ਦਾ ਹੋ ਗਿਆ ਤੁਸੀਂ ਬਚਣਾ ਨਹੀਂਗਾ। ਸੋ ਮੇਰੀਆਂ ਇੰਨੀਆਂ ਬੇਨਤੀਆਂ ਨੇ ਕਿ ਆਪਾਂ ਸਾਰੀ ਲੀਡਰਸ਼ਿਪ ਜਿਹੜੀ ਆ, ਅਗਰ ਡੱਲੇਵਾਲ ਸਾਹਿਬ ਨੂੰ ਚੁੱਕ ਲਿਆ ਤੇ ਆਪਾਂ ਸਾਰਿਆਂ ਨੇ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ ਵਾ। ਜੋ ਪ੍ਰੋਗਰਾਮ ਦੋਵਾਂ ਮੋਰਚਿਆਂ ਨੇ ਦਿੱਤੇ ਨੇ, ਅੱਜ ਦਾ ਔਰ 6 ਤਰੀਕ ਦਾ, ਉਹ ਦੋਵੇਂ ਪ੍ਰੋਗਰਾਮ ਜਿਹੜੇ ਆ ਪੂਰੇ ਜ਼ੋਰ ਸ਼ੋਰ ਨਾਲ ਨਿਭਾਉਣੇ ਆ। ਔਰ ਸਰਕਾਰ ਨੂੰ ਪਹਿਲਾਂ ਵੀ ਚੇਤਾਵਨੀ ਦਿੱਤੀ ਸੀ, ਸਰਕਾਰ ਇਹ ਦੱਸ ਦੇ ਕਿ ਕਿੰਨੇ ਆਗੂਆਂ ਦੀ ਜਾਨ ਲੈਣੀ ਆ, ਕਿੰਨੇ ਆਗੂਆਂ ਦੀ ਕੁਰਬਾਨੀ ਚਾਹੁੰਦੀ ਆ। ਆਪਾਂ ਸਾਰੇ ਇੱਕ ਲਾਈਨ 'ਚ ਖੜੇ ਹੋ ਜਾਵਾਂਗੇ। ਅਗਰ ਉਹਦਾ ਜਿਹੜਾ ਰਾਖਸ਼ੀ ਜਿਹੜਾ ਵਾ, ਉਹਦਾ ਖੂਨ ਪੀਣ ਦੀ ਆਦਤ ਜਿਹੜੀ ਅਗਰ ਨਹੀਂ ਹਟਦੀ ਤੇ ਸਾਡਾ ਕੁਰਬਾਨੀ ਸਿਲਸਿਲਾ ਵੀ ਲਗਾਤਾਰ ਜਾਰੀ ਰਹੂਗਾ। ਔਰ ਇਹ ਸਾਰਾ ਕੁਝ ਆਪਾਂ ਆਪਣੇ ਪੁਰਖਿਆਂ ਤੋਂ ਸਿੱਖਿਆ, ਆਪਣਾ ਆਪ ਵਾਰ ਕੇ ਆਪਣੇ ਸਮਾਜ ਵਾਸਤੇ, ਆਪਣੇ ਲੋਕਾਂ ਵਾਸਤੇ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਅਗਰ।